ਇਹ ਤੁਹਾਡਾ ਵੀ ਆ ਇਹ ਮੇਰਾ ਨਹੀਂ ਹੈਗਾ ਸਾਰੀ ਦਿਹਾੜੀ ਫੋਨ ਦੇ ਵਿੱਚ ਬੜੇ ਰਹਿੰਦੇ ਆ।
ਮੈਂ ਕੀ ਕਰਾਂ ਘਰ ਦਾ ਕੰਮ ਕਰਾਂ ਗੋਹੇ ਕੂੜੇ ਵੀ।
ਜਿਹੜੀ ਗੋਰੀ ਸੀਗੀ ਮੇਰੀ ਗਰਲਫ੍ਰੈਂਡ ਬਾਹਰ ਨਿਊਜ਼ੀਲੈਂਡ 'ਚ।
ਹਾਂ।
ਉਹਦੇ ਜਹਾਜ਼ ਚੱਲਦੇ ਆ ਅਗਲੀ ਨੇ ਗੱਲ ਕੀਤੀ ਸਿੱਧੀ ਟੌਪ ਕਹਿੰਦੀ ਸੇ ਚੁੱਪ ਕਰ ਦੇ ਤੂੰ ਮਾੜੇ ਜਿਹੇ ਚੱਕਰ ਖਾ ਜੀ।
ਉਹਦਾ ਭਾਵੇਂ ਹਰਾਮ ਦਿਆ ਤੂੰ ਚੁੱਪ ਕਰਕੇ ਬਹਿ ਜਾ ਖਾ ਲਾ। ਮੈਂ ਨੀ ਮੈਂ ਖਾ ਲਿਆ ਮੈਂ ਖਾ ਲਿਆ।
ਦੁਕਾਨ ਵਾਲੀ ਦਾ ਬਣਦੇ ਆ। ਹੈ? ਐਵੇਂ ਬਗੈਰ ਮਤਲਬ ਡਰਾਈਵਰ ਨਹੀਂ ਬਣੀ ਹੁੰਦਾ ਪਹਿਲਾ ਗੇਅਰ ਪਾਇਆ ਲਤੀਜਾ ਪੈ ਗਿਆ ਉਦਾਂ ਹੀ ਕੰਫਿਊਜ਼ ਕਰ ਦਿੰਦੇ ਆ ਬੰਦੇ ਨੂੰ। ਦੇਖ ਇੱਧਰ ਦੇ ਪਰਨਾ ਪੁਰਨਾ ਦੇਖ ਕਿੱਦਾਂ ਹੈ ਜੀ ਇਸ ਗੱਲਬਾਤ।
ਪਾਨਾ ਤਾਂ ਅੱਧਾ ਟਕਾ ਜਿਹਦਾ ਬਹੁਤ ਡਲੌਜੀਆਂ ਲਾਉਂਦਾ ਹੁੰਦਾ ਗੋਪੀ ਤੋਂ।
ਉਹ ਦੇਖ ਇੱਥੋਂ ਮੜਿਆ ਸੈਟਿੰਗ ਕਰਦੇ।
ਹੈ?
ਡਰਾਈਵਰ ਹੁੰਦਾ ਜੀਜਸ ਆ ਗਿਆ ਜੀਜੂ ਜੀਜਸ ਆ ਗਿਆ ਜੀਜਸ।
ਜੀਜਸ ਆ ਗਿਆ। ਜੀਜੂ ਆ ਗਿਆ ਜੀ ਜੀਜੂ। ਜੀਜਾ ਜੀ ਕਿੱਥੇ ਹੋ?
ਜੀਜਾ ਜੀ ਹੈ ਕਿਤੇ ਜਿੰਨੀ ਵਾਰੀ ਜੀਜੇ ਨੂੰ ਲੈ ਆਏ ਆ
ਗੋਪੀ ਟੇਚੀ ਕਹਣਾ ਹੁਣੇ ਖੋਲ ਦੇ ਫਿਰ ਮਾਸੀ ਚੱਕਣ ਲੱਗ ਪੈਂਦੀ ਆ।
ਨਹੀਂ ਟੇਚੀ ਨਹੀਂ ਉਹਨੂੰ ਜੀਸਸ ਨੂੰ ਕਹਣਾ ਯਾਰ ਸਾਡਾ ਹੈਗਾ ਔਖਾ ਲੈ ਹੀ ਯਾਰ ਢੂਣ ਤੇ ਰੱਖੇ ਆ।
ਦੇਖੀ ਦੇਖੀ ਇੱਧਰ ਬਸ।
ਕਦੀ ਆ ਗਿਆ ਤੇ ਕਦੀ ਲੈ ਗਿਆ ਕਹਣਾ ਹੁਣ ਸਾਡਾ ਵੀ ਗੇੜਾ ਲਵਾਓ ਯੂਕੇ ਬ੍ਰਿਟਿਸ਼ ਬੋਰਨ ਦਾ।
ਇੱਧਰ ਨੂੰ। ਹੈ?
ਇੱਥੇ ਉਰੇ ਰੱਖੀਏ ਕਿ ਪਰਨਾ
ਆ ਆ ਉਹ ਜੀਸਸ ਖੜਾ ਹਾਂ ਹਾਂ ਹਾਰਨ ਮਾਰ ਦੇ।
ਖੜਾ ਰਹਿਣ ਦੇ 10 ਮਿੰਟ ਉਰੇ ਪਰੇ ਜਾਈਏ ਕਿਤੇ ਉਰੇ ਪਰੇ ਜਾਈਏ ਕਿਤੇ ਵਾਰੀ ਹੋ ਰਹਿਣ ਦੇ ਖੜਾ।
ਇੱਥੇ ਇੱਥੇ ਲਾ। ਹਾਂ ਇਹ ਇਹ- ਇੱਥੇ
ਹਾਂ ਦੇ ਯਾਰ ਡਰਾਈਵਰ ਨਾ ਬਣਿਆ ਕਰ ਚੋਟੀ ਦਾ ਕਿੱਡੀਆਂ ਤੂੰ ਗੁਹਾਟੀਆਂ ਲਾਉਂਦਾ ਰਿਹਾ।
ਹੈ? ਆ ਦੇ ਇੱਧਰਲੇ ਪਾਸੇ ਇੱਧਰਲੇ ਪਾਸੇ ਨੂੰ। ਇੱਧਰ ਲਾ ਦੇ ਦੱਬ ਗਿਆ ਜਾ।
ਸਬਰ ਕਰ। ਐਨਕ ਜੇ ਲੈ ਲਵਾਂ ਮੜੀ ਜਿਹੀ ਗੱਲਬਾਤ ਜੇ ਯੈਸ ਲੱਗਦੀ ਰਹਿੰਦੀ ਆਹੋ ਇਹ ਵੀ ਗੱਲ
ਨਾ, ਮੂੰਹ ਦਾ ਉਦਾਂ ਦਾ ਹੀ ਆ। ਹਨਾ ਪਤਾ ਹੀ ਆ ਹੁਣ। ਭਾਈ ਕਿੰਨੇ ਮਿੰਟ ਲਾ ਸਕਦੇ ਗੱਡੀ? 5 ਮਿੰਟ ਭਾਈ ਟੇਚੀ ਚੱਕਰ ਚੱਲੇ ਚੱਕ ਲਈਏ। ਲਾਇਓ ਨਾ ਜਿੰਦੇ ਚੁੰਦੇ ਜੇ ਨਾ ਲਾ ਦਿਓ ਯਾਰ ਉਹੀ ਨਾ ਨਾ ਵੇ ਮੇਰਾ ਭਰਾ ਕਰ ਦਿਓ। ਪੰਜ ਨਹੀਂ 10 ਮਿੰਟ ਦੇ ਦਿਓ ਯਾਰ ਭਰਾ ਨਹੀਂ ਹੈਗੇ। ਆਹ ਨੇ ਟੇਚੀ ਲੈਣ ਚੱਲੇ ਆ। ਆਹ ਨੇ ਟੇਚੀ ਲੈਣ ਚੱਲੇ।
ਭਾਜੀ ਲਿਆਣ ਦਾ ਸਪਾਂਸਰ ਵੀ ਮੰਗਾਉਣੀ ਆ ਜੀਜੇ ਕੋਲੋਂ। ਜੇ ਕਦੇ ਸੱਤ ਦੇ ਵਿੱਚ ਹੈ ਕਿੱਥੇ ਹੈ
ਆਹ ਤੇ ਖੜਾ ਜੀਜਸ। ਪੰਜ ਮਿੰਟ ਹੀ ਗਿਆ ਕਹਿੰਦੇ ਆ ਜਾਓ ਛੇਤੀ ਉਹਨਾਂ ਨੇ।
ਓ ਯਾਰ ਆਜੋ ਯਾਰ ਹੁਣ ਤੁਹਾਡਾ ਚਾਅ ਜਿਹਾ ਬਲੈਤੀਆਂ ਵਾਲਾ ਰਿਹਾ ਨਹੀਂ ਆਜੋ ਆਜੋ।
ਤੁਸੀਂ ਤਾਂ ਆ ਜਾਂਦੇ ਮਹੀਨੇ ਕੁ ਬਾਅਦ।
ਹੁਣ ਨਹੀਂ ਬਲੈਤੀਆਂ ਵਾਲਾ ਚਾਅ ਰਿਹਾ। ਜਿੰਨੀ ਵਾਰੀ ਲੈ ਗਿਆ ਤੁਸੀਂ ਤਾਂ ਸਪਾਂਸਰ ਕਰਾਉਣੇ ਲੱਗੇ ਹੁਣ ਤਾਂ ਸਤਿ ਸ਼੍ਰੀ ਅਕਾਲ ਭਾਜੀ
ਗੋਪੀ 5 ਮਿੰਟ ਹੀ ਆ ਛੇਤੀ ਗੱਡੀ ਤੋਰ ਲਾ ਕਹਿੰਦਾ ਅਸੀਂ ਗੱਲ ਜੀ।
ਕੀ ਹਾਲ ਹੈ ਤੇਰੇ? ਵਧੀਆ ਵਧੀਆ ਭਾਜੀ
5 ਮਿੰਟ ਹੀ ਆ ਭਾਈ 5 ਮਿੰਟ ਹੀ ਆ ਉਹਨਾਂ ਨੇ। 5 ਮਿੰਟ ਹੀ ਆ।
ਹੁਣ ਹੁਣ ਕੀ ਮਿਲਣਾ ਲੇਟ ਹੋ ਗਿਆ ਘੰਟਾ ਹੋ ਗਿਆ ਭਾਜੀ ਸਪਾਂਸਰ ਆ ਗਏ ਸਪਾਂਸਰ ਸਪਾਂਸਰ ਹੁਣ ਕਦੋਂ ਸਾਨੂੰ ਵੀ ਸਪਾਂਸਰ ਸਪਾਂਸਰ ਕਰ ਦੋ।
ਹੈ
ਜਿੰਨੀ ਵਾਰੀ ਲੈਣ ਆ ਗਏ ਉਨੀਆਂ ਸਾਡੀਆਂ ਲੱਤਾਂ ਘਸ ਗਈਆਂ। ਠੀਕ ਨਹੀਂ ਭਾਜੀ? ਉਹ ਇਹਨਾਂ ਨੇ ਫੋਨ ਨਾਲ ਗੋਂਦ ਲੈ ਲਈ ਆ ਗੋਂਦ ਲੈ ਕੇ ਬਾਹਰ ਲੈ ਕੇ ਜਾਣੀ ਆ।
ਉਹ ਜੀ- ਜੀਜਾ ਤਾਂ ਨਿਖਰਿਆ ਫਿਰਦਾ ਗੋਪੀ। ਇਹ ਨਿਖਰਿਆ ਫਿਰਦਾ ਓਏ।
ਘੰਟਾ ਹੋ ਗਿਆ ਠਹਿਰਦੇ ਆਉਂਦੇ ਆ ਹੁਣ ਵੀ ਆਏ ਹੁਣ ਵੀ ਆਏ।
ਲੈ।
ਮੈਂ ਲੱਗਾ ਸੀ ਟੈਕਸੀ ਕਰਨ ਇੱਥੋਂ।
ਅੱਛਾ।
ਆਹੋ ਨਾ ਪੈਰੀ ਹੱਥ ਲਾਇਆ ਤੁਸੀਂ।
ਸਾਡੀ ਸੱਸ ਨੇ ਕਿਹਾ।
ਹੈਂ
ਨਹੀਂ ਜੀਜਾ ਹੁਣ ਯਾਰ ਬ- ਜਿੱਦਾਂ ਇੱਕੋ ਜਿਹਾ ਹੀ ਆ ਪੈਰੀਆਂ ਥਲਾਉਂਦੇ ਥੋੜੀ ਚੰਗਾ ਲੱਗਦੇ ਆ ਏਦਾਂ
ਹਾਂ
ਆ ਬਸ ਕਰ
ਤੇ ਕਹਿਣਾ ਸਿਆਣਾ ਸਮਝਦੇ ਆ ਨਾ।
ਹਾਂ।
ਭਾਵੇਂ ਦਾੜੀ ਦਿੱਤੀ ਆ ਯਾਰ।
ਆਹੋ ਕਰਦੀ ਵਿੱਚ ਨਾ ਕੋਈ ਪਾਣੀ ਪੁੱਛਿਆ ਕਿਸੇ ਨੇ ਨਾ ਹੋਰ ਚਾਹ ਚੂਹ।
ਨਹੀਂ ਹੁਣ
ਇੱਥੇ 에어ਪੋਰਟ ਤੇ ਸ਼ਬੀਲ ਲਾ ਦਈਏ।
ਮੇਰੀ ਗੱਲ ਸੁਣ ਲਓ ਭਗਵੰਤ ਮਾਨ ਦੇ ਨਹੀਂ ਪ੍ਰਾਹੁਣੇ ਹੈਗੇ ਸਾਡੇ ਹੀ ਆ। ਜਿਹੜਾ ਤੁਹਾਨੂੰ ਪਾਣੀ ਪੁੱਛੂਗਾ ਇੱਥੇ ਕੋਈ।
5 ਮਿੰਟ ਹੀ ਆ ਤੋਲ ਲਾ ਗੱਡੀ
5 ਮਿੰਟ ਹੀ ਆ ਜਾਵੇ ਮਗਰ ਫਾਈਨ ਪੈ ਜਾਣਾ।
ਇੱਕ ਮੁੰਡੇ ਦੀ ਨਾਨੀ ਵੀ ਉਹ ਮੁੰਡੇ ਆਉਂਦੇ ਆ ਲੈਣ।
ਹੈਗੇ ਹੈਗੇ ਨਾਨੀਆਂ ਬਹੁਤ ਸੀ।
ਹੈ ਹਾਂ।
ਪੁੱਛ ਨਾ ਲਾਈਨ ਲੱਗੀ ਸੀਗੀ ਵੀਲ ਚੇਅਰਾਂ ਦੀ ਨਾਨੀਆਂ ਦੀ।
ਮੇਰੀ ਗੱਲ ਸੁਣੋ। ਉਹ ਜਿਹਨੇ ਸਾਡੀਆਂ ਆਹ ਦੇ ਬੂਟ ਵੀ ਘੱਸ ਗਿਆ ਸਾਡਾ ਇੱਥੇ ਆ ਗਿਆ ਹੁਣ ਸਾਨੂੰ ਕਦੋਂ ਸਪਾਂਸਰ ਆਊਗੀ?
ਅੱਛਾ ਆ ਦੇ ਇੱਧਰ ਇੱਧਰ ਉਧਰ ਭਾਜੀ।
ਮੈਂ ਸਪਾਂਸਰ ਸਾਰਿਆ ਮੈਂ ਤੇਰੀ ਹਲੇ ਮੈਂ
ਸਾਲਿਆ।
ਯਾਰ ਆਹ ਕੀ ਗੱਲ ਆ ਭੈਣ ਵਿੱਚੇ ਚੀਜ਼ਾਂ ਗਾਲ ਕੱਢਦਾ ਵਿੱਚੇ ਹੀ
ਘਰ ਦਾ ਪਹਿਲਾਂ ਆ ਹਲੇ ਮੈਂ ਤੈਨੂੰ ਹੁਣ ਦੱਸ ਦਿੰਦਾ ਆ
ਨਹੀਂ ਸਾਲਾ ਕਹਿ ਕੇ ਜੀਜਾ।
ਸਾਲਾ ਕਹਿ ਦਿੰਦਾ
ਸੁਣ ਮੇਰੀ ਗੱਲ।
ਹਾਂਜੀ।
ਜਦ ਅਸੀਂ ਪਿਛਲੀ ਵਾਰੀ ਗਏ ਸੀਗੇ ਤੁਹਾਨੂੰ ਨਿਊਜ਼ੀਲੈਂਡ ਭੇਜਿਆ ਸੀਗਾ।
ਹਾਂ।
ਉਦੋਂ ਕੀ ਗਿਆ ਸੀਗਾ ਮੈਂ?
ਕੀ ਹੈ?
ਗੋਪੀ? ਹੈਂ? ਕਹਿੰਦਾ ਸੀਗਾ ਲੋਕਾਂ ਨੂੰ ਅਸੀਂ ਥੱਕ ਗਏ ਛੱਡ ਤੇ ਚੱਕਦੇ ਸਾਡੀ ਵਾਰੀ ਮਸੀ ਆਈ ਆ। ਹੈਂ? ਉਹਦਾ ਚੇਤਾ ਭੁੱਲ ਗਿਆ ਤੈਨੂੰ ਆ
ਭਾਈ ਹੋਇਆ ਤਾਂ ਨਹੀਂ ਟਾਈਮ ਪੂਰਾ। ਹੋਇਆ ਤਾਂ ਨਹੀਂ ਟਾਈਮ ਪੂਰਾ।
ਮੇਰੀ ਗੱਲ ਸੁਣੋ ਟੇਚੀ ਖੋਲਦੇ ਹੀ ਹੈਗੇ ਜਿੰਦੀਆਂ ਜੁੰਦੀਆਂ ਦੇ ਉਹ ਘਰੇ ਮਾਸੀ ਨਹੀਂ ਟਿਕਣ ਦਿੰਦੀ।
ਕਹਿੰਦਾ
ਆਪਾਂ ਇੱਥੇ ਖੋਲ ਲਈਏ ਟੇਚੀ ਜੇ ਹੈਗਾ ਸਾਡੇ ਲਈ ਕੋ ਹੈ
ਗੋਪੀ ਉਹ ਤਾਂ ਵਿਚਾਰਿਆਂ ਦੀ ਅੱਗੇ ਟੈਕਟ ਵਿਚਾਰਿਆਂ ਦੀ ਉਹ ਹੋ ਗਈ।
ਸਾਰੀ ਉਮਰ ਆਹੀ ਗੱਲਾਂ ਸੁਣਦਿਆਂ ਦੀਆਂ ਆ ਗਈਆਂ। ਉਹਨਾਂ ਦੀ ਟਿਕਟ ਏਦਾਂ ਤੇ ਉਹਨਾਂ ਦੀ ਉਦਾਂ ਐ ਲੈ।
ਆਹੋ। ਕੈਨਸਲ ਕੀਤੀ ਫਰਾਈਡੇ।
ਉਹ ਤੁਹਾਡੀ ਗਲਤੀ ਹੈ ਸਾਡੀ ਥੋੜੀ ਮਿਸਟੇਕ ਹੈ।
ਆਹੋ ਸਾਡੀ ਡਿਲੀਵਰੀਆਂ ਆਉਣੀਆਂ ਸੀਗੀਆਂ ਸਾਡੀਆਂ ਡਿਲੀਵਰੀਆਂ ਆਉਣੀਆਂ ਸੀਗੀਆਂ ਸ਼ਨੀਵਾਰ।
ਨਹੀਂ ਸ਼ੁੱਕਰਵਾਰੀ ਕਾਹਦੇ ਨਹੀਂ ਆਏ ਤੁਸੀਂ?
ਇਹ ਤਾਂ ਅਸੀਂ ਸ਼ੁੱਕਰਵਾਰ ਆ ਜਾਣਾ ਸੀਗਾ।
ਅੱਛਾ। ਹਾਂ।
ਸਾਡੀਆਂ ਫਿਰ ਡਿਲੀਵਰੀਆਂ ਆਈਆਂ
ਜਿਆਦੇ ਭਾਰੀ ਤਾਂ ਨਹੀਂ ਸੀ ਡਿਲੀਵਰੀ
ਚਲੋ ਆ ਜਾਓ ਇੱਕ
ਬਹੁਤ ਭਾਰੀ
ਲੈ ਮੈਂ ਚਲਾਉਣਾ ਗੱਡੀ।
ਬਬਲ ਗਮ ਮੈਂ ਚਲਾਉਣਾ ਬਹਿ ਜਾ। ਇੱਕ ਬਬਲ ਗੰਮਾ ਲਿਆ ਕੇ ਸਾਡਾ ਮੱਥਾ ਜਿਹਾ ਠੰਡ ਦਿੰਦੇ ਆ
ਅੱਛਾ। ਬਹਿ ਜਾ ਭਾਈ ਮੋਰੇ ਮੋਰੇ। ਨਹੀਂ ਨਹੀਂ ਬਹਿ ਜਾਓ ਤੁਸੀਂ। ਨਹੀਂ ਨਹੀਂ ਬਹਿ ਜਾਓ ਬਹਿ ਜਾਓ। ਭਾਈ ਡਰਾਈਵਰ ਨਵਾਂ ਆਣਾ ਤੁਹਾਨੂੰ ਮੈਂ ਦਿੱਤਾ ਆਂਦੇ। ਦੇਖ ਲਓ। ਨਵਾਂ ਡਰਾਈਵਰ ਕਰਤਾ ਤੁਹਾਨੂੰ ਮੈਂ।
ਚਲੋ ਠੀਕ ਵਧੀਆ।
ਏਸੀ ਔਨ ਕਰ ਦੇ।
ਜਿੰਦਾ ਰਵੇ ਜਵਾਨੀਆਂ ਮਾਰੇ
ਜੀਜਸ ਨਾ ਗੁੱਸੇ ਹੋ ਜਵੇ।
ਹਾਏ
ਜੀਜਸ
ਜੀਜਸ।
ਹਾਏ
ਜੀਜਸ।
ਗੱਡੀ ਦੇਖ ਲਓ ਪਸੰਦ ਆ।
ਢਾਈ ਘੰਟੇ ਲੱਗੇ ਆ ਚਾਰੇ ਬੰਦੂ ਸਮਾਨ ਰੱਖ ਦਿੱਤਾ ਚਾਰ ਚ।
ਹਲੇ ਤੂੰ ਕੋ ਦੇਖੀ ਵੀ ਨਹੀਂ ਅਸੀਂ। ਹਾਂਜੀ
ਹਾਂਜੀ।
ਚਾਰ ਚ
ਮੇਰੇ ਗੱਲ ਸੁਣੋ ਹੁਣ ਬਬਲ ਗੰਮਾ ਹੀ ਸਾਰੀ ਉਮਰ ਲਿਆ ਲਿਆ ਦੇਈ ਜਾਣੀਆਂ ਕੋਈ ਹੋਰ ਵੀ ਲਿਆ ਦੋ।
ਸਾਡਾ ਕੀ ਆ?
ਸੱਚ ਬੱਬਲ ਕੰਮਾਂ ਫੇਰ ਲੈਂਦੇ ਆ ਤੇਰੇ ਲਈ।
ਉਹ ਪਈਆਂ ਪਹਿਲੀਆਂ ਹੀ ਨਹੀਂ ਖਾ ਹੋਈਆਂ।
ਕੋਈ ਗੱਲ ਨਹੀਂ ਖਾ ਲੈਣੇ ਆ ਦੋ ਦੋ ਖਾ ਲਿਆ ਕਰ।
ਭੈਣ ਤੂੰ ਤਾਂ ਸਾਡੇ ਵੱਲ ਦੀ ਹੋ ਜਿਆ ਕਰ।
ਦੋ ਦੋ ਖਾ ਲਿਆ ਕਰ।
ਨਹੀਂ ਮੇਰੀ ਗੱਲ ਸੁਣ ਲਓ ਇਹ ਨਾ ਹੋਵੇ ਸਾਡਾ ਇੰਗਲੈਂਡ ਦਾ ਚਾਅ ਮਰ ਜਾਵੇ ਜਿੰਨੀ ਵਾਰੀ ਤੁਹਾਨੂੰ ਲੈ ਗਏ ਆ।
ਸਾਡਾ ਕੋਈ ਕਰੋ ਹੀਲਾ ਸਾਡਾ ਵੀ ਝੂੜਾ ਝਾੜਾ ਲਵਾਓ।
ਮੈਂ ਕਿਹਾ ਦੰਦ ਚਿੱਟੇ ਚਿੱਟੇ ਚੁੱਟੇ ਹੋਣ ਤੇਰੇ।
ਲਵਾਉਂਦੇ ਆ ਲਵਾ ਦੇ ਲਾ ਉਹ ਕੀ ਕਹਿੰਦੀ ਸੀ?
ਹੈ?
ਜੱਫੀ ਪਾ
ਨਹੀਂ ਤੁਹਾਡੀ ਜਿਹੜੀ ਟਿਕਟ ਕੈਂਸਲ ਹੋਈ ਉਹ ਤੁਹਾਡਾ ਸੌਰਟ ਆਊਟ ਹੋ ਗਿਆ ਸਾਰਾ?
ਉਹ ਵੇਲੇ ਹਾਂ
ਹਾਂਜੀ।
ਚਲੋ ਵਧੀਆ।
ਉਹ ਤਾਂ ਹੋ ਗਿਆ ਉਹ
ਉਹ
ਮਨੀ ਕਿੱਧਰ ਦੀ
ਉਹਦੀ ਨਾ ਟੈਨਸ਼ਨ ਨਾ
ਸਾਡਾ ਸਾਰਾ ਉਹ ਤਾਂ
ਇੱਧਰ ਜੀ ਘੁੰਮ ਕੇ ਮਨੀ ਕਿੱਧਰ ਜੀ ਮਨੀ ਇੱਥੇ ਲੱਗਾ ਆ।
ਨਹੀਂ ਜੇ ਹੈਗਾ ਟੇਚੀ 'ਚ ਸਾਡੇ ਮਤਲਬ ਦਾ ਕੋ ਦਿਖਾ ਦੋ ਨਹੀਂ ਤਾਂ ਉੱਥੇ ਬੰਡੇ ਪੈ ਜਾਂਦੇ ਆ ਮਜਾਰੇ ਜਾਂਦੇ ਆ ਨਹੀਂ।
ਕੋਈ ਗੱਲ ਨਹੀਂ ਟੈਨਸ਼ਨ
ਨਹੀਂ ਹਸਪਤਾਲੇ ਵਾਲੇ ਜਾ
ਆਏ ਤਾਂ ਮਾਸੀ ਤਦੇ ਨਹੀਂ ਲਿਆਂਦੀ ਰਾਹ 'ਚ ਡਿਸਕਸ ਹੋ ਜਾਂਦਾ ਹੈ, ਚਾਰ ਟੇਚੀ ਦੋ ਦੇ ਵਿੱਚ ਕੌਣ ਨਾ ਕੋ ਹੈਗਾ।
ਆ ਮਨੀ ਗੇਮਾਂ ਤਾਂ ਹੁਣ ਖੇਲ ਹੋਣੀਆਂ।
ਅੱਛਾ ਹਾਂ।
ਹਾਂ
ਗੇਮ ਤਾਂ ਹੁਣ ਖੇਲਣੀ ਆ
ਹੁਣ ਸ਼ੁਰੂ ਹੋਣੀ ਆ
ਨਹੀਂ ਕੀ ਟੈਬਲੇਟ ਵਾਲੇ ਆਏ ਸਾਡੇ ਲਈ?
ਉਹ ਨਹੀਂ ਪੈਸੇ ਪੂਸੇ ਦੇਣੇ ਨਹੀਂ ਫ੍ਰੀ ਆ ਆ ਇਦਾਂ ਨਹੀਂ
ਨਹੀਂ ਨਹੀਂ ਨਹੀਂ ਫ੍ਰੀ ਫ੍ਰੀ ਆਪਾਂ ਏਦਾਂ ਚੱਕਿਆ ਨਾ ਏਦਾਂ ਤਾਂ ਹੀ ਤਾਂ ਪਿੱਛੇ ਖੜੇ ਸੀਗੇ।
ਨਹੀਂ ਮੇਰੀ ਗੱਲ ਸੁਣੋ। ਤੁਸੀਂ ਉਹੀ ਸਾਨੂੰ ਉੱਥੇ ਇੱਕ ਰੋਟੀ ਪਰੌਠਾ ਖਿਲਾ ਦਿੰਦੇ ਆ ਲੱਸੀ ਦਾ ਗਲਾਸ ਦੇ ਦਿੰਦੇ ਆ ਕੋਈ ਏਦਾਂ ਗਲਤ ਗੱਲ ਆ
ਅੱਜ ਉਹ ਵੀ ਨਹੀਂ ਖਿਲਾਉਣਾ।
ਅੱਜ ਉਹ ਵੀ ਨਹੀਂ ਖਿਲਾਉਣਾ ਅਸੀਂ
ਅੱਜ ਤੁਹਾਨੂੰ
ਤੁਸੀਂ ਜਹਾਜ਼ ਚ ਖਾ ਲਿਆ?
ਜਹਾਜ਼ ਦੇ ਵਿੱਚ ਉਹਦੇ ਹਲਕਾ ਜਿਹਾ ਫੂਡ ਹੁੰਦਾ ਹੈ ਕੱਲਾ
ਬਹੁਤ ਸੀ ਭਾਰਾ ਉਹ ਹਾਲਤ ਭਾਰਾ ਸੀ।
ਨਹੀਂ ਸਾਡਾ ਨਹੀਂ ਹਲਕਾ ਫੁਲਕਾ ਹਾਂ ਸਾਡਾ ਬੰਦਾ ਹੀ ਸ ਬੰਦਾ ਹੀ ਸੌ ਸੀਗਾ ਜਹਾਜ਼ ਵਿੱਚ।
ਭੈਣ ਵੀ ਸਾਡੀ ਹੈ ਹੀ ਨਹੀਂ।
ਨਹੀਂ ਮੈਂ ਹੁਣ ਉਹ ਆਪਣੇ
ਹਾਂ
ਖਾਣਾ ਤਿੰਨ ਬੰਦਿਆਂ ਦਾ ਸੀਗਾ ਇੱਕ ਦਾ ਨਾ ਪਿਓ।
ਬੰਦੇ ਵੱਲ ਦੀ ਆ
ਤਿੰਨ ਸੌ
ਤੁਸੀਂ ਇੱਕ ਦਾ ਖਾਣਾ ਹੀ ਲੈ ਆਂਦੇ ਨਾਲ ਫਿਰ ਇੱਕ ਕਰਾ ਕੇ।
ਨਹੀਂ ਤੁਹਾਨੂੰ ਤਰਸ ਨਹੀਂ ਆਉਂਦਾ ਸਾਡੇ ਬੂਥੀਆਂ ਤੇ ਕਿਤੇ ਉਧਰੋਂ ਕਿਤੇ ਸਾਡੀ ਸਪਾਂਸਰ ਹੀ ਲਿਆਂਦੇ ਤੁਸੀਂ ਉਹਦਾ ਸਪਾਂਸਰ ਨਹੀਂ ਲਿਆਂਦੇ ਸਾਡੀ ਉਹਦਾ ਸਪਾਂਸਰ ਲਿਆਂਦੇ।
ਬਸ ਉਹ ਸਪਾਂਸਰ ਹੈ ਅਸੀਂ ਭੇਜਦੇ ਸੀ ਫਿਰ ਤੁਹਾਡੇ ਇੱਥੇ ਲੋਕ ਉਹ ਹੋ ਗਏ ਜਹਾਜ਼ ਬੰਦ ਹੋ ਗਏ ਭੇਜੀ ਤਾਂ ਸੀਗੀ ਸਪਾਂਸਰ।
ਨਹੀਂ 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 ਜੀਜਾ ਜੀ ਕੁਛ ਕਰੋ।
ਕਰ ਦਿੰਨੇ ਆ।
ਲੋਕਾਂ ਦੀਆਂ ਭੈਣਾਂ ਜੀਜੇ ਆ ਇੰਨਾ ਸੋਚਦੀਆਂ ਸਾਡੇ ਭਰਾ ਦੋ ਜਵਾਨ ਘਰੇ ਬੈਠੇ ਆ ਹੀਲੇ ਵਸੀਲੇ ਕਰ ਕਰ ਨਗਾਈ ਜਾਂਦੀਆਂ ਤੁਹਾਡਾ ਹੀਲਾ ਵਸੀਲਾ ਹੀ ਨਹੀਂ ਆਉਂਦਾ
ਕੁਛ ਨਾ ਕੁਛ ਕਰਕੇ ਮੁੰਡੇ ਨਗਾਈ ਜਾਂਦੀਆਂ। ਤੁਹਾਡੇ ਭਰਾ ਮੈਨੂੰ ਲੱਗਦਾ ਇੱਥੇ ਬੁੜੇ ਹੋ ਜਾਣੇ ਆ।
ਕਿੰਨੇ ਸਾਲ ਅਸੀਂ ਇਸ ਲਾਲਚ 'ਚ ਅੰਮ੍ਰਿਤਸਰ ਆਵਾਂਗੇ ਕਿੰਨੇ ਸਾਲ?
ਦੇਖਿਆ ਕਿੰਨੇ
ਤੁਹਾਡਾ ਤਾਂ ਦੂ- ਦੂਜਾ
ਹੈ
ਦਰਸ਼ਨ ਕਰਾਏ ਆ
ਉਹ ਜੀਜੇ ਨੇ ਐਨਕਾਂ ਬੜੀਆਂ ਸੋਹਣੀਆਂ ਲਾਈਆਂ ਓਏ।
ਘਰ ਆ ਤੁਹਾਡਾ ਹੁਣ ਅੰਮ੍ਰਿਤਸਰ ਏਅਰਪੋਰਟ ਹੈ? ਅੰਮ੍ਰਿਤਸਰ ਏਅਰਪੋਰਟ ਦੂਜਾ ਘਰ ਆ ਤੁਹਾਡਾ ਹੈ
ਇਹ ਯੂਰਪ ਤੋਂ ਲੈ ਕੇ ਆਇਆ ਲੱਗਦਾ।
ਨਹੀਂ ਜੀਜਾ ਜੀ ਦਾ ਨਹੀਂ ਜੀਜਾ ਜੀ
ਯੂਰਪ ਤੋਂ ਲਈਆਂ ਲੱਗਦਾ।
ਯੂਰਪ ਤੋਂ ਲਈਆਂ
ਏਦਾਂ ਹੱਥ ਨਾ ਰੱਖੋ ਮੈਂ ਮੈਂ ਉਦਾਂ ਨਹੀਂ ਹੈਗਾ ਤੁਸੀਂ ਐ ਨਾ ਮੈਨੂੰ ਸਮਝੋ। ਠੀਕ ਹੈ ਤੁਸੀਂ ਕਰੀ ਜਾਣੇ ਮੇਰੇ ਇਦਾਂ ਕਰੀ ਜਾਂਦੇ
ਮੈਂ ਸਪੇਨ ਤੋਂ ਲੈ ਕੇ ਆਇਆ ਸਪੇਨ ਤੋਂ।
ਹੈਂ।
ਦੋ ਦਿਨ ਹੀ ਹੋਏ ਹਲੇ।
ਕਿੰਨੇ ਜੋੜੇ ਇੱਕ ਕਿ ਦੋ?
ਨਹੀਂ ਇਹ ਪੈਂਦਾ ਤਾਂ ਇੱਕੋ ਹੀ ਆ ਇੱਕ ਵਾਰ
ਹੁਣ ਦੇਖੋ ਤੁਸੀਂ ਆ ਗਏ ਆ ਹੁਣੇ ਦੱਸ ਦਿਓ ਸ਼ਿਮਲੇ ਜਾਣਾ ਜਾਂ ਨਹੀਂ?
ਜਾਣਾ ਆ ਇੱਥੇ ਵੜ ਕੇ
ਚਲ ਜੰਨੇ ਆ ਅਸੀਂ ਹੁਣ ਵਿਹਲੇ
ਠੀਕ ਆ
ਆ ਵਿਹਲੇ ਆ
ਫ੍ਰੀ
ਫ੍ਰੀ ਆ ਹੁਣ ਤੁਸੀਂ ਕੰਮ ਦਾ ਨਹੀਂ ਆਏ ਕੋਈ?
ਵਿਹਲੇ
ਹਾਂ ਕੋਈ ਕੰਮ ਨਹੀਂ ਕੋਈ
ਨਹੀਂ ਉਹਦਾ ਜੀਜਾ ਜੀ ਤੁਹਾਨੂੰ
ਵਿਹਲੇ ਵਿਹਲੇ ਵਿਹਲੇ
ਵਿਹਲੇ ਅਸੀਂ ਹੁਣ ਚਿਲ ਆਊਟ ਕਰਨ ਆਏ ਆ।
ਹਾਂ
ਤੁਹਾਨੂੰ ਸੰਗ ਨਹੀਂ ਆਉਂਦੀ ਤੁਸੀਂ ਨਿਆਣਿਆਂ ਤੋਂ ਕਹਿੰਦੇ ਆ ਫ੍ਰੀ
ਅਸੀਂ ਲੈਣ ਆਏ ਆ ਨਵੇਂ ਨਵੇਂ ਲਹਿੰਗੇ ਨਵੇਂ ਨਵੇਂ ਸੂਟ ਨਵੇਂ
ਹਾਂ
ਨਾਈਸ ਨਾਈਸ
ਨਵੇਂ ਖੁੱਸੇ ਬਹੁਤ ਚੀਜ਼ਾਂ ਲੈਣ ਆਏ ਆ ਅਸੀਂ।
ਸੈੱਟ ਬੰਗਾ।
ਅੱਛਾ।
ਬੰਗਾ ਸੈੱਟ ਆ।
ਚੱਲ
ਠੀਕ ਹੈ
ਲੈ ਲੈ ਚੱਲ। ਤੁਸੀਂ ਯਾਰ ਇੰਗਲੈਂਡ ਤੋਂ ਆ ਕੇ ਇੰਡੀਆ ਨੂੰ ਸਮਝਦੇ ਕੀ ਹੈ? ਚੱਲ ਐਡਾ ਟਰੱਕ ਆਉਂਦਾ ਆ। ਵੇ ਦੇਖ ਹੁਣ ਜੀਜਾ ਜੀ ਤੁਸੀਂ ਚਲਾਉਣਾ
ਗੋਪੀ ਦੇ ਕੇ ਚਲਾ ਓਏ। ਮਾਸੀ ਨੇ ਕਿਹਾ ਸੀ ਤੂੰ ਚਲਾਈ ਗੱਡੀ ਉਹਨੂੰ ਨਾ ਫੜਾਈ।
ਆਹੋ
ਤੁਸੀਂ ਤੁਸੀਂ ਮਾਸੀ ਨੇ ਤਾਂ ਕਿਹਾ।
ਵਾਹ ਤੇ ਮਾਸੀ ਦੇ ਇੰਨੀ ਜ਼ਰੂਰਤ ਮੇਰੇ
ਹਾਂ।
ਹਾਂ ਹੂੰ।
ਭਰਾ ਨੂੰ ਇਦਾਂ ਕਿਹਾ ਹੋਵੇ ਹਾਂ।
ਨਹੀਂ ਜੀਜਾ ਜੀ ਤੁਸੀਂ ਦੱਸੋ ਹੁਣ ਫੇਰ।
ਹਾਂਜੀ ਦੱਸੋ।
ਇੰਨੇ ਮੁਲਕ ਘੁੰਮਦੇ ਕਿਤੇ ਕੋਈ ਗੋਰੀ ਕੁੜੀ ਲਿਆ ਦੋ
ਮਾਸੀ ਕਹਿੰਦੀ ਕਰਜ਼ਾ ਬਹੁਤ ਚੜਿਆ ਭਾਜੀ ਹੈ ਭਾਜੀ?
ਉਸ ਨੇ ਹਾਂਜੀ।
ਮਾਸੀ ਕਹਿੰਦੀ ਕਰਜ਼ਾ ਬਹੁਤ ਚੜਿਆ ਹੈ।
ਮੈਂ ਛੇ ਤਾਂ ਹਫ਼ਤੇ
ਉਹ ਸ਼ਿਮਲੇ ਜਾ ਕੇ ਲਾਉਂਦੇ
ਨਹੀਂ ਪੰਜ ਲੈ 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 5000 ਤਾਂ ਦੁਕਾਨ ਵਾਲੀ ਦਾ ਦੇਣਾ।
ਹੋਏ ਆ ਸਾਨੂੰ ਛੇ ਹਫ਼ਤਿਆਂ ਵਿੱਚ ਕੀ ਉਹਨੇ ਚੜਾਤਾ
ਸੁਣ ਸ਼ਿਮਲੇ ਜਾ ਕੇ ਲਾਉਨੇ ਆ।
ਕਾਹਤੇ?
ਉਹ ਦਵਾਈ ਦਵਾਈ ਲਈ ਸੀ।
ਕੀ ਦਵਾਈ ਲਈ ਹਲੇ ਛੇ ਹਫ਼ਤੇ ਵੀ ਨਹੀਂ ਹੋਏ ਸਾਨੂੰ ਗਿਆ ਨੂੰ ਕਰਜ਼ਾ ਫੇਰ ਚਕਾ ਲਿਆ।
ਦਵਾਈ ਦਾ ਦਿੱਤੇ ਹੋ ਆ ਅੱਜ ਤਾਂ ਸਾਨੂੰ 6 ਹਫ਼ਤੇ ਗਿਆ ਨੂੰ। ਅੱਜ ਤਾਂ ਛੇ
ਮੈਂ ਮੈਂ ਕਹਿੰਦਾ ਤੂੰ ਚੜ
ਜੀਜਾ ਜੀ।
ਬੰਨੇ ਕੋਲ
ਹੈ? ਮੈਂ ਚੜ੍ਹਾਂ ਲੈ ਫੜ।
ਤੂੰ ਚੜ ਤੇ ਮੈਂ ਅੰਦਰ ਮੈਂ ਦੇਖਦਾ ਟਰਾਈ ਕਰਕੇ
ਰਹਿਣ ਦੇ ਰਹਿਣ ਦੇ ਵੀ ਐਵੇਂ ਪਿੱਛੇ ਨੂੰ ਆ ਜੂਗੀ ਤੇਥੋਂ ਆ ਫੜ।
ਸਹੀ ਗੱਲ ਐ ਪਿੱਛੋਂ ਦੀ ਹੈ ਨਾ। ਐਵੇਂ ਓਏ ਤੇਰੇ ਸਦਕੇ ਦੇਖ ਗੁੱਡੀ ਜੈਕਾਰਾ ਛੱਡ ਦੇ ਗੁੱਡੀ ਇਹ। ਉਹੀ ਗੱਲ ਕਰ ਦਿੱਤੀ ਹੈ ਨਾ। ਅੰਦਰ ਹੁਣ ਬੈੱਡ ਤੇ ਛੱਡ ਕੇ ਆਉਣਾ ਆ। ਉਹ ਆ ਕਿੱਦਾਂ ਖੁੱਲਦੀ ਐ?
ਇੱਧਰ ਤਾਂ ਲਾ
ਇੱਧਰ ਨੂੰ ਰਾਤ ਆਉਣ ਲੱਗੀ। ਲੈ ਵੇ ਮਾਸੀ ਪਾ ਦੇ ਟੇਚੀਆਂ ਨੂੰ ਹੱਥ।
ਦੇ ਫੜ ਲਾ ਹਾਂ
ਮੈਂ ਮਿੱਠਾ ਖਾਂਦਾ ਨਹੀਂ
ਇਹ ਨਹੀਂ ਖਾਂਦਾ।
ਟੈਚੀ ਕੱਢ ਕੱਢ ਟੈਚੀ ਕਾਤੇ
ਉਹ ਭੈਣ ਕਹਿੰਦੀ ਰਹਿਣ ਦੇ। ਕਹਿੰਦੀ ਆ
ਚੋਰੀ ਕੱਢਣੇ ਆ। ਸਮ ਸਮਝੀ ਨਾ ਹੁੰਦਾ।
ਚੋਰੀ ਕੱਢਣੇ। ਅੱਛਾ।
ਹੂੰ।
ਆਂਦੇ ਉਹ ਚੋਰੀ ਨਹੀਂ
ਸਤਿ ਸ਼੍ਰੀ ਅਕਾਲ ਜੀ।
ਸ਼ਿਮਲੇ ਜਾਣਾ
ਮਹਾਰਾਜ ਮਹਾਰਾਜ ਬਾਬਿਓ।
ਥੋੜੇ ਦਿਨਾਂ
ਮਹਾਰਾਜ ਜੀ ਕੀ ਹਾਲ ਚਾਲ?
ਹਾਂ ਠੀਕ ਹੈ ਵਧੀਆ।
ਠੀਕ ਠਾਕ ਜੀ।
ਉਹ ਆਈ ਗਰਮੀ ਆਈ ਗਰਮੀ ਹੈ ਨਾ।
ਆਪਕੋ ਗਰਮੀ ਲੱਗ ਗਈ
ਆ ਗਰਮਾ ਲਗਾ ਇਸੇ
ਆਪਕੋ ਗਰਮੀ ਲੱਗ ਗਈ ਸਰ?
ਬੱਤੀ ਹੈਗੀ ਸੀ ਕਹਿੰਦੇ ਅਸੀਂ ਤੇ ਆਏ ਆ
because it is very sunflower oh no ਤੂੰ ਮੱਥੇ ਤੇ ਤੀਵੀਆਂ ਪਾਈ ਰੱਖ ਸਾਨੂੰ ਦੇਖ ਕੇ।
ਆਏ ਮੈਂ ਤਾਂ ਚਾਹ ਚਾੜ
ਮਰਿਆ ਮਨਦੀਪ ਤੋਂ ਪਤਾ ਨਹੀਂ ਰਾਹ ਚ ਕੀ ਲੈ ਲਿਆ ਜਿਹੜਾ ਮੇਰੇ ਤੋਂ ਮੈਨੂੰ ਲੈ ਗਿਆ।
ਨਹੀਂ ਨਹੀਂ ਹਾਏ ਹਾਏ ਹਾਏ।
ਚਾਹ ਚੂਹੇ ਕੋਈ ਨਹੀਂ ਹੈਗਾ ਸਭ ਪਤਾ ਮੈਂ ਜਾਣੀ ਗਿਆ ਆ ਆ ਇੱਥੇ ਮੈਂ ਮਾਸੀ ਇੱਥੇ ਨਾ ਕਰ ਇੱਥੇ ਮੇਰੀ ਜਨਾਨੀ ਦਾ ਹੱਕ ਆ।
ਤੇਜੀ ਖੋਲ ਲੜਿਆ ਘਰੇ ਰਾਜ ਮਾਸੀ।
ਆ ਤੂੰ ਇੱਥੇ ਪੱਪੀ ਕਿੱਦਾਂ ਲਈ? ਗਾ ਮਾਰਤੇ
ਜੀਜਾ ਭਰਾਵਾ ਗੁੱਸੇ ਹੋ ਗਿਆ ਤੇਰਾ ਜਵਾਈ।
ਮੇਰਾ ਪੋਤੇ ਆ ਤੂੰ
ਤੇਰਾ ਜਵਾਈ ਗੁੱਸੇ ਹੋ ਗਿਆ।
ਪਾਤੇ ਤੂੰ ਇਹਦੇ ਵਿੱਚ ਛਾਤੀ ਤੇ ਪੱਪੀ ਨਹੀਂ ਕਰਨੀ।
ਲੈ ਮੇਰਾ ਜਵਾਈ ਕਾਤੇ ਕਾਤੇ ਮੇਰਾ ਜਵਾਈ
ਗੁੱਸੇ ਹੋ ਗਿਆ ਉਹ। ਇਹਨੇ ਕਹਿ ਤਾ ਵੀ ਕਿ ਥੋੜਾ ਜਿਹਾ ਦੁਕਾਨ ਵਾਲੇ ਦਾ ਕਰ ਜਾ ਉਹ ਕਹਿੰਦਾ ਹੁਣ ਤਾਂ ਦੋ ਹਫ਼ਤੇ ਹੋਏ ਆ।
ਦੇ ਤਾਂ ਵਰਜੀਤ ਹਟਦਾ ਤੂੰ
ਆ ਲੈ ਲੈ ਕਿਹਾ ਕਹਿੰਦਾ ਦੋ ਤਾਂ ਹਫ਼ਤੇ ਹੋਏ ਆ ਕਹਿੰਦਾ ਹੁਣ ਤਾਂ ਲੈ ਗਿਆ ਮੈਂ ਸੁਣਾਤਾ ਪ੍ਰਾਹੁਣੇ ਵੀ ਹਰਾਮਖੋਰੇ ਹੁੰਦੇ ਆ ਓਏ ਕੀ ਯਾਰ ਤੁਸੀਂ ਇੱਧਰ ਆ ਕਿ ਉੱਧਰ ਆ ਯਾਰ ਲਿਖਿਆ ਜਿੱਦਾਂ ਨੂੰ ਗੁੱਡੀ ਪ੍ਰਾਹੁਣੇ ਦੇ ਫੇਰ ਨਹੀਂ
ਦੇ ਲਾ ਵਰਜੀਤ ਉਹ ਰਾਮ ਜਾਦੇ ਆ ਹਟ ਜਾ ਅਗਲਾ ਦੁਨੀਆ ਕਿੱਦਾਂ ਆ ਬੈਠੋ ਠੰਡਾ ਪੀਵੋ ਪਹਿਲਾਂ
ਕੈਂਸਲ ਹੋਣ ਲੱਗੀ ਸੀ ਫੇਰ ਟਿਕਟ ਇਹਨਾਂ ਦੀ।
ਆ ਗਈ
ਹਾਇਆ ਫੇਰ
ਫੇਰ ਦੁਬਾਰਾ ਪਤਾ ਨਹੀਂ ਕਿੱਦਾਂ ਭਾਈ ਨੇ ਫੋਨ ਫਾਨ ਕਰਕੇ ਕਰਾਇਆ।
ਉਹ ਮਾੜਾ ਜਿਹਾ ਨਾਂ ਚੱਲਦਾ ਮੇਰਾ ਉੱਥੇ ਗੱਲ ਕਰਾਈ ਏਅਰਪੋਰਟ ਤੇ
ਜਹਾਜ਼ ਚ
ਆਹੋ।
ਹਾਂ
ਨਾ ਤੂੰ ਪੇ ਆ ਜਹਾਜ਼
ਉਹ ਜਾਣਦੀਆਂ ਵਾ ਅਗਲੀਆਂ ਜਿੰਨੀਆਂ ਲੱਗੀਆਂ ਜਿਹੜੀ ਗੋਰੀ ਸੀਗੀ ਮੇਰੀ ਗਰਲਫ੍ਰੈਂਡ ਬਾਹਰ ਨਿਊਜ਼ੀਲੈਂਡ 'ਚ।
ਤੈਨੂੰ ਕੌਣ ਜਾਣਦਾ ਤੂੰ
ਹੈਂ?
ਉਹਦੇ ਜਹਾਜ਼ ਚੱਲਦੇ ਆ ਅਗਲੀ ਨੇ ਗੱਲ ਕੀਤੀ ਸਿੱਧੀ ਟਾਕ ਕਹਿੰਦੀ
ਉਹਦਾ ਭਾਵੇਂ ਕੁੱਤਾ ਵੀ ਨਾ ਜਾਂਦਾ ਹੋਵੇ ਤੂੰ ਜਹਾਜ਼ ਚਲਾਉਣਾ ਆ
ਓ ਹੈਲੋ ਉਹ ਮੇਰੀ ਗਰਲਫ੍ਰੈਂਡ ਦੇ ਜਹਾਜ਼ ਚੱਲਦੇ ਆ ਆਹ
ਉਹ ਮਾਮਾ ਅਗਲੀ ਨੇ ਆਪਣੇ ਭਰਾ ਤੋਂ ਫੋਨ ਕਰਾਇਆ ਲੱਭੇ ਤੋਂ ਹਨਾ?
ਉਹ ਉਹ ਥਾਣੇ ਕਚਹਿਰੀਆਂ ਵਾਲੀਆਂ ਗੱਲਾਂ ਨਹੀਂ ਹੈਗੀਆਂ ਅਗਲੀ ਨੇ।
ਹਾਂ?
ਪਤਾ ਕਿੱਡੇ ਕਿੱਡੇ ਜਹਾਜ਼ ਚੱਲਦੇ ਆ।
ਹਾਂ।
ਸਿੱਧੀ ਅਗਲੀ ਨੇ ਇੱਕ ਫੋਨ ਮਾਰਿਆ ਕਹਿੰਦੀ ਮਾਈ come here this is ਫਲਾਣਾ ਕਹਿੰਦੀ ਚੈੱਕ ਕਰਿਓ ਮੈਂ ਜੋ
ਆ ਕੀ ਲੱਗਾ ਮਾਸੀ? blood ਜਿਹਾ। ਮਾਸੀ ਆ ਬਲੱਡ ਜਿਹਾ ਲੱਗਾ ਆ।
ਹਾਂ ਹਾਂ ਨਿਕਲ ਗਏ
ਉਹ ਯਾਰ ਅੱਜ ਤਾਂ ਪੈ ਲਿਆ
ਆਪ ਤੂੰ ਸੋਹਣੇ ਤੋਂ ਸੋਹਣੇ ਕੱਪੜੇ ਪ੍ਰਾਹੁਣੇ ਦੇ ਏਦਾਂ ਤੂੰ ਬਲੱਡ ਵਾਲੇ।
ਆ ਹੁਣ ਕੀਤਾ ਦੇ
ਹੈਂ?
ਆ ਹੁਣ ਲੱਗਾ।
ਆ ਹੁਣ ਲੱਗਾ ਦੇ ਮੈਂ ਆਪ ਦੇਖਣਾ ਕੁਲਵਿੰਦਰ ਨੇ
ਨਾਜ਼ੁਕ ਬਹੁਤ ਆ ਦੇਖ ਮਾਸੜਾ ਉਹਦਾ ਰੰਗ ਤੇਰਾ ਚੋ ਚੋ ਪੈਂਦਾ ਚੱਲ ਚਲੀਏ। ਆਪਾਂ ਚਲੀਏ ਬਾਹਰ ਨੂੰ ਗੋਰੀਆਂ ਦੇ ਕੋਲ ਪੂਰੇ ਆ
ਤੂੰ ਠੰਡਾ ਪੀ ਲੈ ਚੁੱਪ ਕਰਕੇ ਭੈਣ ਲੈ ਕੇ ਆਉਂਦੀ ਆ
I don't cold drink like ਗੁੱਡੀ
ਜ਼ਿਆਦਾ ਨਹੀਂ ਪਾਤਾ। ਹਾਂ ਠੰਡਾ ਨਹੀਂ
ਠੰਡਾ ਨੀ, ਬੱਤੀ ਹੁਣੇ ਥੋੜਾ ਚਿਰ ਹੋਈ ਆਏ ਨੂੰ।
ਮਾੜਾ ਚੈੱਕ ਦੇ ਮੇਰੀ ਗੱਲ ਸੁਣ ਮਾਸੀ ਠੀਕ ਨਹੀਂ ਹੈ ਉਹਦਾ ਮਾੜਾ ਜਿਹਾ
ਆਈਸ ਨਹੀਂ ਵਿੱਚ।
ਹਾਂ
ਠੀਕ
ਠੀਕ ਹੈ ਹੁਣ ਤੂੰ?
ਹਾਂ ਹਾਂ
ਲੈ ਆਹਾ ਕਾਹਦੇ ਹਾਂ
ਹਾਂ ਨਹੀਂ।
ਲੈ ਸੱਚੀ ਚੱਕਰ ਮੈਨੂੰ ਆਉਂਦੇ ਆ
ਉਹ 5000 ਨੂੰ
ਹੂੰ ਗੋਪੀ ਪਾਣੀ ਪੀਣਾ
ਗੋਪੀ ਪਾਣੀ
ਨੋ ਆਪਾਂ ਮੈਂ ਸ਼ਿਮਲੇ ਜਾਣਾ
ਉਹ
ਚਾਹ ਪੀਣੀ ਆ
ਚਲੀਏ
ਚਾਹ ਬਣਾ ਲਾ ਪੁੱਤ ਨੂੰ
ਦੱਸੋ ਪੰਜ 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 ਹਜ਼ਾਰ ਰੁਪਈਆ ਪੈਂਦਾ ਸਾਰੇ ਟੱਬਰ ਦੇ ਜੀ
ਲੈ ਪੰਜ ਚਾਰ ਹਜ਼ਾਰ ਰੁਪਈਆ ਵੀ ਨੀ ਮਾਂ ਲਈ ਪਾ ਸਕਦਾ ਤੂੰ ਪੰਜ ਹੁੰਦਾ ਵੀ ਕੀ ਆ
ਕੋਈ ਨਾ ਕੋਈ ਨਾ।
ਤੁਸੀਂ ਸਾਡੇ ਲਈ ਕੀ ਪਾਤਾ ਤੁਸੀਂ ਕੀ ਪਾਤਾ ਕਦੀ ਟਰੈਕ ਸੂਟ ਤੋਂ ਸ਼ਰਟ ਕਦੀ ਤੁਸੀਂ ਕੋ ਦਿੰਦੇ ਨੇ
ਹੈ
ਸੈੱਟ।
ਪ੍ਰਾਹੁਣਾ ਤੁਹਾਡਾ ਬਬਲ ਕੰਮਾਂ ਦਾ ਸਾਰ ਦਿੰਦਾ
ਦੇਖ ਕੱਚੇ ਨਵੇਂ ਲੈ ਕੇ ਆਇਆ ਮੈਂ ਮੈਂ ਗੋਪੀ ਕੱਚੇ ਨਵੇਂ ਲੈ ਕੇ ਆਇਆ
ਸੈੱਟ।
ਲੈ ਲਾ ਪ੍ਰਾਹੁਣਾ ਤੁਹਾਡਾ ਬਬਲ ਕੰਮਾਂ ਦਾ ਸਾਰ ਦਿੰਦਾ ਸਾਡਾ
ਉਹ ਦੇ ਲੈ ਕਹਿੰਦਾ ਕੱਛੇ ਲੈ ਕੇ ਆਇਆ
ਸੱਚੀ
ਆਪਣੇ ਲਈ।
ਓਏ ਨੀ ਕਿੱਥੇ ਮੈਂ ਮਰ
ਤਾਂ ਵੀ ਕਹਿ ਦਿੰਦਾ।
ਉਹ ਵੀ ਆਪਣੇ ਲਈ।
ਜਾਵਾਂ
ਬਈ ਉਹ ਤੁਹਾਡੀ ਕੁੜੀ ਹੈ ਨਾ ਸੱਚੀ ਕਹਿਣਾ ਉਹ ਆਪਣੀ ਹੈ ਨਹੀਂ
ਹਾਂ ਹਾਂ ਐ ਕਾਫੀ ਮੇਰੀ ਧੀ ਆ
ਇਹ ਆਪਣੀ ਨਹੀਂ ਰਹੀ ਮਾਸੀ ਹੁਣ ਬਦਲ ਗਈ। ਰਾਜ ਕਹਿੰਦੀ ਆਵਿਆ ਪਰ ਪ੍ਰਾਹੁਣੇ ਨੂੰ ਕਹਿੰਦੀ ਕਿ ਤਰਸ ਨਾ ਕਰੀਂ ਇਹਨਾਂ ਤੇ।
ਉਹ ਬਥੇਰਾ ਕਰਦਾ ਸਾਡਾ
ਤੇਲੇ ਦਾ ਪਾਰਸ ਪੂਰਸ ਐਕਤੀ ਬਹੁਤ ਲਿਆਈ ਆ।
ਚਿੱਤਰ ਨੂੰ
ਨਾ।
ਗੁੱਚੀ ਗਵਾਨਾ ਤੇ ਡੋਲਚੀ ਗਵਾਨਾ ਹਾਂ
ਹੈਂ
ਗੁੱਚੀ ਦੇ। ਕਿਹੜੇ ਭਲਾ?
ਮੋਹਨ ਸਿੰਘ ਦੇ ਆਪਣੇ ਬ੍ਰਾਂਡ ਦੇ
ਕਿਹੜੇ ਮਾਸੀ ਭਲਾ?
ਪਤਾ ਨਹੀਂ ਮੈਨੂੰ ਬੂਜੀ ਬੂਜੀ ਗੁੱਚੀ ਐਲਵੀ ਰਵਾਂਡਾ
ਗੁੱਚੀ। ਹੈ? ਗੁੱਚੀ। ਐਲਵੀ। ਹਾਂ ਰਵਾਂਡਾ। ਰਵਾਂਡਾ।
ਆ ਬਹਿ ਜਾ ਯਾਰ ਆ
ਇਹ ਜਾ ਹੁਣ ਤੂੰ ਠੰਡਾ ਪੀ ਤੂੰ।
ਉਹ ਟੇਚੀ ਕੱਢ ਕੇ ਲਿਆਉਣਾ।
ਹੱਸੀ ਨਾ ਹਾਂ।
ਕੋਈ ਬੱਪੀ ਠੀਕ ਹੈ ਲੈ ਹਾਂ ਦਾ ਤੇਰੇ ਗਵਾਚੀ ਗਾਂ ਨੂੰ ਇੱਥੇ ਫੋਨ ਦੇ ਵਿੱਚ ਇਹ ਬੜੀਆਂ hello excuse me ma'am I talk with you where are you this is your baby only not me okay ਤੁਸੀਂ ਇਹਨੂੰ ਸਾਂਭਦੇ ਨਹੀਂ ਹੈਗੇ ਕੀ ਹੋਇਆ
Cut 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 shot.
ਹਾਂ ਦਾ ਤੇਰੇ ਗਵਾਚੀ ਗਾਂ ਨੂੰ ਇੱਥੇ ਫੋਨ ਦੇ ਵਿੱਚ ਇਹ ਬੜੀਆਂ hello excuse me ma'am I talk with you where are you this is your baby only not me okay ਤੁਸੀਂ ਇਹਨੂੰ
ਗੋਡੇ ਯਾਰ। ਬਹੁਤ
ਮੇਰੇ ਧਿਆਨ
ਸਾਂਭਦੇ ਨਹੀਂ ਹੈਗੇ
ਹੂੰ ਕੀ?
ਲੈ
ਚੱਲ ਦੁਬਾਰਾ ਦੁਬਾਰਾ ਦੁਬਾਰਾ।
ਆ ਆਉਣ ਵਾਲਾ ਸਹੀ ਸੀ।
ਦੁਬਾਰਾ ਦੁਬਾਰਾ।
ਮਾੜਾ ਇਹਨੂੰ ਸੈਟਿੰਗ ਕਰੋ।
ਇਹ ਮੇਰਾ ਹੋ ਗਿਆ ਹੁਣ ਇੱਕ ਵਾਰੀ ਤੁਹਾਡਾ ਸ਼ਾਟ ਲਓ ਆ ਗਿਆ ਤੁਹਾਡਾ ਹਾਂ ਬਸ ਇੱਥੇ ਹੀ ਹੁਣ ਤੁਸੀਂ ਬੋਲੋ
ਇੱਥੋਂ ਮੈਂ ਇੱਥੇ ਖੜ ਗੋਪੀ ਦੁਬਾਰਾ ਤੂੰ। ਤੂੰ ਦੁਬਾਰਾ ਤੋਂ ਬੋਲ ਦੇ।
ਪਹਿਲਾਂ ਥੱਲੇ ਦੇਖ ਥੱਲੇ ਦੇਖ।
ਕੀ ਗੱਲ ਸਾਰਾ ਕੁਝ ਮੈਂ ਹੀ ਕਰਾਂ? ਤੁਹਾਡਾ ਵੀ ਤਾਂ ਨਾਲੇ
ਇੱਕ ਮਿੰਟ ਇੱਕ ਮਿੰਟ, ਇੱਧਰ ਨਹੀਂ ਦੇਖਣਾ ਤੁਸੀਂ
ਹਾਂ ਸਹੀ ਹੈ।
ਅੱਛਾ ਇੱਧਰ
ਤੁਸੀਂ ਕੈਮਰੇ ਨਹੀਂ ਦੇਖਣਾ।
ਮੇਰੇ ਲਈ ਦੇਖਣਾ।
ਬਹੁਤ ਵਧੀਆ ਬੋਲੇ।
ਚੱਲ ਮੈਂ ਇੱਦਾਂ ਹੋ ਜਾਣਾ ਤੁਸੀਂ ਆਪਣਾ ਬੋਲੋ ਕੋਈ ਨਹੀਂ ਕੋਈ ਨੀ।
ਮਾਈਕ ਚੱਲਦੇ ਆ ਨਾ।
ਕੀ ਗੱਲ ਸਾਰਾ ਕੁਝ ਮੈਂ ਹੀ ਦੇਖੀ ਜਾਵਾਂ? ਤੁਸੀਂ ਕੁਛ ਨਹੀਂ ਦੇਖਣਾ ਹੈਗਾ ਘਰ ਦੇ ਕੰਮ ਦੇਖਾਂ ਬਾਹਰਲਾ ਦੇਖਾਂ ਸਾਰਾ ਕੁਝ ਹੀ ਮੈਂ ਦੇਖਾਂ।
ਤੁਸੀਂ ਇੱਧਰ ਅੱਖਾਂ ਅੱਖਾਂ 'ਤੇ ਗੱਲ ਕਰ ਲਓ ਨਹੀਂ
ਹਾਂ ਹਾਂ
ਤਾਂ ਤੋਂ ਨਿਆਣੇ ਵੀ ਨਹੀਂ ਸਾਂਭ ਹੁੰਦੇ।
ਨਹੀਂ ਸਹੀ ਸਹੀ ਆ ਉਹਦਾ ਨਹੀਂ
ਤਾਂ ਤੋਂ ਨਿਆਣੇ ਵੀ ਨਹੀਂ ਸਾਂਭ ਹੁੰਦੇ ਏਦਾਂ ਵੀ ਕਹਿਣਾ।
ਕੀ ਗੱਲ ਸਾਰਾ ਕੁਝ ਮੈਂ ਹੀ ਦੇਖੀ ਜਾਵਾਂ ਤੁਸੀਂ ਕੁਛ ਨਹੀਂ ਦੇਖਣਾ ਹੈਗਾ ਘਰ ਦੇ ਕੰਮ ਦੇਖਾਂ ਬਾਹਰਲਾ ਦੇਖਾਂ ਸਾਰਾ ਕੁਝ ਹੀ ਮੈਂ ਦੇਖਾਂ।
ਵੈਰੀ ਗੁੱਡ ਵੈਰੀ ਨਾਈਸ ਤੁਸੀਂ ਹਾਂ ਠੀਕ ਆ ਤੁਸੀਂ ਹਨਾ ਮੇਰੀ ਗੱਲ ਸੁਣੋ ਤੁਸੀਂ ਕਿਹਾ ਕੀ ਗੱਲ ਤਾਂ ਤੋਂ ਨਿਆਣੇ ਵੀ ਨਹੀਂ ਸਾਂਭ ਹੁੰਦੇ ਸਾਰੇ ਕੰਮ ਮੈਂ ਕਰਦੀ ਆ।
ਗੋਪੀ ਦੱਸ ਥੋੜਾ ਗੁੱਸੇ 'ਚ ਵੀ ਕਰ ਲਓ ਗੁੱਸੇ 'ਚ ਕਰਨਾ
ਦੈਟਸ ਇਟ ਚਲੋ।
ਦੋ ਆ ਸਹੀ ਆ।
ਸਾਡੇ ਦੇ ਅੰਦਰ ਫੀਲਿੰਗਾਂ ਹੁੰਦੀਆਂ ਇਦਾਂ ਹੋ ਗਈ
ਕੀ ਗੱਲ ਸਾਰਾ ਕੁਝ ਮੈਂ ਹੀ ਦੇਖੀ ਜਾਵਾਂ ਤੁਸੀਂ ਕੁਛ ਨਹੀਂ ਦੇਖਣਾ ਹੈਗਾ
ਥੋੜਾ ਜਿਹਾ ਥੋੜਾ ਹੋਰ ਹਾਰਡਲੀ ਬਣਾ ਲਓ
ਨਹੀਂ ਨਹੀਂ ਬਹੁਤ ਵਧੀਆ
ਘਰ ਦੇ ਕੰਮ
ਤੁਸੀਂ ਹੈ
ਬਹੁਤ
ਤੁਸੀਂ ਹੱਸਦੇ ਬੋਲਦੇ ਪਏ ਆ
ਨਾ ਕ੍ਰਾਂਤੀ ਪਿੰਡਾਂ ਵਾਲੀਆਂ ਬੀਬੀਆਂ ਲੈ ਕੇ ਆ ਸ਼ੇ ਤੁਸੀਂ ਸ਼ਹਿਰੀਆਂ ਆ?
ਨਹੀਂ ਨਹੀਂ ਦਿਖਾਈ ਦੇ ਭਾਈ ਨਹੀਂ
ਨਹੀਂ ਪਿੰਡ ਤੋਂ ਹੀ ਕੀ ਗੱਲ ਸਾਰਾ ਕੁਝ ਮੈਂ ਹੀ ਦੇਖੀ ਜਾਵਾਂ ਤੁਸੀਂ ਕੁਛ ਨਹੀਂ ਦੇਖਣਾ
ਪਿੰਡ ਦੇ ਹੀ ਆ ਤੁਸੀਂ ਆਪਣੀ ਪਿੰਡ ਵਾਲੀਆਂ ਬੀਬੀਆਂ ਕੱਢੋ
ਨਹੀਂ ਸਹੀ ਆ ਸਹੀ ਆ।
ਹੈਗਾ ਘਰ ਦੇ ਕੰਮ ਦੇਖਾਂ
ਦੁਬਾਰਾ ਲੈ ਲਓ ਸ਼ੂਟ ਇਹੀ ਵਾਲਾ ਸਾਰਾ ਹੀ ਦੁਬਾਰਾ ਲਓ ਹੁਣ ਸਾਰਾ ਤੂੰ ਵੀ ਦੁਬਾਰਾ।
ਤੇ ਤੁਸੀਂ ਇਹ ਕਹਿਣਾ ਹੈ ਕਿ ਘਰ- ਬਾਹਰਲਾ ਕੰਮ ਤੁਸੀਂ ਸਾਰੀ ਦਿਹਾੜੀ ਮੇਰੀ ਗੋਹੇ ਕੂੜੇ 'ਚ ਮੱਤ ਵੱਜੀ ਰਹਿੰਦੀ ਤੁਸੀਂ ਇਹ ਕਹਿਣਾ ਠੀਕ ਹੈ? ਬਾਹਰਲੇ ਕੰਮ ਤੋਂ ਕਹਿੰਦੇ ਨਾਲੇ ਗੋਹਾ ਕੂੜਾ ਕਰਾਂ ਹੈਨਾ?
ਨਾਲੇ ਘਰ ਦੇ ਕੰਮ ਕਰਾਂ
ਨਾਲੇ ਤੋਂ ਝਾੜੂ ਪੋਚਾ ਕਰਾਂ ਤੇ ਆ ਜਿਹੜੀ ਤੁਹਾਡੀ ਔਲਾਦ ਹੈ ਤੁਸੀਂ ਸਾਂਭੋ ਠੀਕ ਹੈ? ਕੀ ਕਹਿਣਾ ਜਿਹੜੀ ਤੁਹਾਡੀ ਜੈਂਟਸ ਆ।
ਤੁਸੀਂ ਜਿੱਦਾਂ ਤੁਸੀਂ ਜਿੱਦਾਂ ਕਿਹਾ ਇਹੀ ਤੋਂ ਤੁਹਾਤੋਂ ਨਿਆਣੇ ਨੀ ਸਾਂਭ ਹੁੰਦੇ ਬਸ।
ਜੈਂਟਸ ਕਹਿਣਾ, ਕੀ ਕਹਿਣਾ? ਨਹੀਂ ਨਹੀਂ ਜਿਹੜੀ ਜੈਂਟਸ ਆ ਤੁਹਾਡੀ ਇਹ ਤੁਸੀਂ ਸਾਂਭੋ ਕੀ ਕਹਿਣਾ?
ਠੀਕ ਹੈ ਜਿਹੜੀ ਜੈਂਟਸ ਆ ਤੁਹਾਡੀ ਉਹ ਤੁਸੀਂ ਸਾਂਭੋ।
ਹਾਂ ਬਸ ਤੁਸੀਂ ਰੋਬ ਨਾ ਕਹਿਣਾ ਮਾੜਾ ਜਿਹਾ ਠੀਕ ਹੈ ਹਾਂ ਕੋਈ ਚੱਕਰ ਨਹੀਂ ਚਲੋ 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 ਰੈਡੀ ਦੁਬਾਰਾ ਸਾਰਾ ਦੁਬਾਰਾ ਆਇਆ ਸਾਰਿਆਂ ਦਾ।
ਹਾਂ ਆ ਮਾੜਾ ਜਿਹਾ ਮੈਂ ਤਾਂ ਗਰਮੀ ਆ ਗਈ ਉਹ ਨਰਵਸ ਲੱਗਦਾ ਚਲੋ ਠੀਕ
ਜੇ ਸਰ ਤੁਸੀਂ ਇੱਧਰ ਆਓ, ਤੁਹਾਡਾ ਨਿਆਣਿਆਂ 'ਚ ਕੋਈ ਕੰਮ ਨਹੀਂ।
ਮਾੜਾ ਸੀਰੀਅਸ ਹੋ ਕੇ।
ਸੀਰੀਅਸ ਹੋ ਜਾਓ।
This is acting.
ਉਹਦਾ ਉਹਦਾ ਆਉਂਦਾ ਇਹਦਾ ਦੁਬਾਰਾ ਭਾਜੀ ਗੋਪੀ ਦਾ ਗੋਪੀ ਦਾ ਆਉਂਦਾ ਸਾਰਾ ਦੁਬਾਰਾ ਕਰਨਾ ਹੁਣ।
ਇਧਰੋਂ ਕੰਮ ਆ ਨਾ ਵਿੱਚ ਦੀ।
ਸਾਰਾ ਦੁਬਾਰਾ ਆ ਨਹੀਂ ਨਹੀਂ ਕੋਈ ਚੱਕਰ ਨਹੀਂ ਸਾਰਾ ਦੁਬਾਰਾ ਆ ਚੱਲ ਚੱਲ ਕੋਈ ਨਹੀਂ ਚਲੋ
ਆ ਨਾ ਚੀਜ਼ਾਂ ਵਿੱਚ ਆਉਣ। ਨਹੀਂ ਨਹੀਂ ਪਤਾ ਨਾ ਲੱਗੇ ਤੇਰੀ ਉਹ ਇਹਨੇ ਤਾਂ ਹੁੰਦਾ
ਉਧਰੋਂ ਆਇਓ ਬਈ ਮੈਂ ਨਾ ਉਧਰੋਂ ਆਇਓ
ਹੈਂ ਕੀ ਹੋਇਆ ਸਿਸ ਸਿੱਸੂ ਕਰਤਾ?
ਆ ਨਹੀਂ ਹਾਂ ਚੱਲ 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 ਚੱਲ
ਚਲੋ।
ਐਦਾਂ ਕਰਿਓ ਪਹਿਲਾਂ ਤੁਸੀਂ ਸਾਰਾ ਟੇਕ ਇੱਕ ਬੋਲ ਦਿਓ ਜਦੋਂ ਉਧਰ ਵਾਰੀ ਆਊਗੀ ਫਿਰ ਇੱਧਰ ਕਰ ਦਵਾਂਗੇ।
ਹੂੰ ਹੂੰ ਹੂੰ।
ਚੱਲ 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 ਇੱਕ ਮਿੰਟ ਕਰੀ ਕਰੀ ਪਲੇ ਕਰੀ ਪਲੇ ਕਰੀ ਉਹ ਤੇਰੀ ਹੱਦ ਆ ਯਾਰ ਆਹ ਤਾਂ ਮੈਨੂੰ ਸਾਰਾ ਹੀ ਭੁੱਲ ਹੈਲੋ ਐਕਸਕਿਊਜ਼ ਮੀ ਇਹ
ਸਟਾਰਟ।
ਹਾਂਜੀ
ਤੁਹਾਡਾ ਵੀ ਆ ਇਹ ਮੇਰਾ ਨਹੀਂ ਹੈਗਾ ਸਾਰੀ ਦਿਹਾੜੀ ਫੋਨ ਦੇ ਵਿੱਚ ਵੜੇ ਰਹਿੰਦੇ ਆ।
ਮੈਂ ਕੀ ਕਰਾਂ ਘਰ ਦਾ ਕੰਮ ਕਰਾਂ ਗੋਹੇ ਕੂੜੇ ਵੀ।